ਹਟਾਉਣੇ ਪਿਸਤਲ ਦੇ ਨਾਲ ਇਹਨਾਂ ਨੇ ਜਿਹੜੀ ਵਾਰਦਾਤ ਕੀਤੀ ਸੀ ਇੱਕ ਬੰਦੇ ਤੋਂ ਜਿਹੜਾ ਮੋਬਾਈਲ ਖੋਇਆ ਸੀਗਾ ਉਹਦੇ ਜਿਹੜੀ ਐਕਟਿਵਲ ਵਰਤੀ ਗਈ ਸੀ ਗਿਆਨ ਕੋ ਕੋਈ ਜਿਹੜੀ ਆ ਬਰਾਮਦ ਕਰਦੀ ਆ ਗਿਆ ਕਿਉਂਕਿ ਇਹਦੇ ਵਿੱਚ ਜਿਹੜਾ ਪਿਸਤਲ ਦੇ ਨਾਲ ਦਿਖਾ ਕੇ ਉਹਨੂੰ ਜਿਹੜਾ ਸੀਗਾ ਉਹਦਾ ਮੋਬਾਈਲ ਖੋਇਆ ਗਿਆ ਸੀਗਾ ਸਾਡੇ ਸੀਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਇਮੀਡੀਏਟਲੀ ਜਿਹੜਾ ਹੈਗਾ ਕੇਸ ਨੂੰ ਸੰਜੀਦਗੀ ਦੇ ਨਾਲ ਲੈਂਦੇ ਹੋਏ ਸਾਡੇ ਐਸ ਐਚ ਓ ਸਾਦਰ ਨੇ ਜਿਹੜਾ ਹੈਗਾ ਇਹਨੂੰ 24 ਘੰਟਿਆਂ ਦੇ ਵਿੱਚ ਹੀ ਜਿਹੜਾ ਹੈਗਾ ਟ੍ਰੇਸ ਕਰ ਲਿਆ ਅਤੇ ਸਪ੍ਰਿੰਗ ਹੌਨਸ ਦਾ ਵਿੱਚ ਸੈਕੰਡ ਕੇਸ ਜਿਹੜਾ ਡਿਟੈਕਟ ਕੀਤਾ ਜ਼ੋਨ 2 ਦੇ ਨੇ ਉਹਦੇ ਵਿੱਚ 358 ਨੰਬਰ ਐਫ ਆਈ ਆਰ ਨੰਬਰ ਸੀਗਾ 379 ਬੀ ਇਹਦੇ ਵਿੱਚ ਜਿਹੜੇ ਅਸਲਮ ਆਸ਼ੂ ਤੇ ਗੁਰਨਾਮ ਉਰਫ ਗਾਮਾ ਜਿਹੜੇ ਹੈਗੇ ਨੇ ਇਹਨਾਂ ਇੱਕ ਨੁਸ਼ਹਿਰਾ ਖੁਰਦਾ ਹੈਗਾ ਤੇ ਦੂਸਰਾ ਜਿਹੜਾ ਹੈਗਾ ਸ਼ਿਵਾ ਮਜੀਠਾ ਰੋਡ ਦਾ ਹੈਗਾ ਇਹਨਾਂ ਬੰਦਿਆਂ ਨੂੰ ਜਿਹੜਾ ਅਸੀਂ ਗ੍ਰਿਫਤਾਰ ਕਰਕੇ ਇਹਨਾਂ ਵੱਲੋਂ ਜਿਹੜਾ ਖਡਾਉਣਾ ਫੋਨ ਸੀਗਾ ਸੌਰੀ ਖਡਾਉਣੇ ਪਿਸਤਲ ਦੇ ਨਾਲ ਇਹਨਾਂ ਨੇ ਜਿਹੜੀ ਵਾਰਦਾਤ ਕੀਤੀ ਸੀ ਇੱਕ ਬੰਦੇ ਤੋਂ ਜਿਹੜਾ ਮੋਬਾਈਲ ਖੋਇਆ ਸੀਗਾ ਉਹਦੇ ਜਿਹੜੀ ਐਕਟਵਾ ਵਰਤੀ ਗਈ ਸੀ ਗਿਆਨ ਕੋ ਉਹ ਜਿਹੜੀ ਆ ਬਰਾਮਦ ਕਰ ਲਈ ਆ ਔਰ ਇਹ ਬੜਾ ਸੰਸਨੀਖੇ ਸੀਗਾ ਕਿਉਂਕਿ ਇਹਦੇ ਵਿੱਚ ਜਿਹੜਾ ਪਿਸਤਲ ਦੇ ਨਾਲ ਦਿਖਾ ਕੇ ਉਹਨੂੰ ਜਿਹੜਾ ਸੀਗਾ ਉਹਦਾ ਮੋਬਾਈਲ ਖੋਇਆ ਗਿਆ ਸੀਗਾ ਸਾਡੇ ਸੀਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਇਮੀਡੀਏਟਲੀ ਜਿਹੜਾ ਹੈਗਾ ਕੇਸ ਨੂੰ ਸੰਜੀਦਗੀ ਨਾਲ ਲੈਂਦੇ ਹੋਏ ਸਾਡੇ ਐਸਐਚਓ ਸਾਦਰ ਨੇ ਜਿਹੜਾ ਹੈਗਾ ਇਹਨੂੰ 24 ਘੰਟਿਆਂ ਦੇ ਵਿੱਚ ਹੀ ਜਿਹੜਾ ਹੈਗਾ ਟ੍ਰੇਸ ਕਰ ਲਿਆ ਇਹਦੇ ਵਿੱਚ ਜਿਹੜੀ ਵਰਤ ਹੈਗਾ ਖਡਾਉਣਾ ਪਿਸਤੌਲ ਉਹ ਵੀ ਬਰਾਮਦ ਕਰ ਲਿਆ ਮੋਬਾਈਲ ਵੀ ਕਰ ਲਿਆ ਤੇ ਐਕਟਿਵਾ ਵੀ ਜਿੱਤੇ ਵਾਰਦਾਤ ਕੀਤੀ ਗਈ ਉਹ ਐਕਟਿਵਾ ਵੀ ਰਿਕਵਰ ਕਰ ਲਈ ਹੈ ਔਰ ਇਹ ਕੇਸ ਸਾਡਾ ਜਿਹੜਾ ਸਾਲ ਹੋ ਗਿਆ ਜੀ ਸਰ ਇਹਨਾਂ ਕੋ ਪਹਿਲਾ ਵੀ ਕੇਸ ਵਗੈਰਾ ਹੈਗਾ ਜਿਹੜੇ ਇਹਨਾਂ ਦੇ ਪਹਿਲਾ ਜਿਹੜੇ ਕੇਸ ਨਹੀਂ ਹਜੇ ਤੱਕ ਨਹੀਂ ਹੈਗੇ ਹੈਗੇ ਬਟ ਇਹਨਾਂ ਦੀ ਜਿਹੜੀ ਹੈ ਇਨਵੈਸਟੀਗੇਸ਼ਨ ਕੀਤੀ ਸਰ ਇਹਨਾਂ ਦੀ ਉਮਰ ਕਿੰਨੀ ਹੈ ਤੇ ਕੰਮ ਕੀ ਕਰਦੇ ਇਹਨਾਂ ਦੀ ਉਮਰ 30 ਤੋਂ 35 ਸਾਲ 30 ਤੋਂ 35 ਸਾਲ ਹੈਗੇ ਜੀ ਤੇ ਸਰ ਕੰਮ ਕੀ ਕਰਦੇ ਸੀ ਇਹਨਾਂ ਦਾ ਲੁੱਟਾ ਖੋਹਾਂ ਦਾ ਕੰਮ ਸੀ ਜਾਂ ਹੋਰ ਵੀ ਇਸ ਤੋਂ ਨਵਾਂ ਆ ਆਪਾਂ ਫਿਲਹਾਲ ਤੇ ਇਹੀ ਕਹਿ ਸਕਦੇ ਆਂ ਜੀ ਲੁੱਟਾ ਖੋਹਾਂ ਦਾ ਹੀ ਹੈਗਾ ਜਿਹੜਾ ਕ੍ਰਾਈਮਨਲ ਹੈਗਾ ਕ੍ਰਾਈਮਨਲ ਬੈਕਗ੍ਰਾਉਂਡ ਹੀ ਸੀ ਜੀ ਤੇ ਸਰ ਇਹ ਨਸ਼ਾ ਵਗੈਰਾ ਵੀ ਕਰਦੇ ਆ ਕੋਈ ਸ਼ਦ ਨਹੀਂ ਹਜੇ ਤੱਕ ਐਸੀ ਨਸ਼ੇ ਵਾਲੀ ਗੱਲ ਸਾਹਮਣੇ ਨਹੀਂ ਸੈਕੰਡ ਕੇਸ ਜਿਹੜਾ ਡਿਟੈਕਟ ਕੀਤਾ ਜ਼ੋਨ 2 ਦੇ ਨੇ ਉਹਦੇ ਵਿੱਚ 358 ਨੰਬਰ ਐਫਆਈਆਰ ਨੰਬਰ ਸੀਗਾ 379 ਬੀ ਇਹਦੇ ਵਿੱਚ ਜਿਹੜੇ ਆ ਅਸਲਮ ਆਸ਼ੂ ਤੇ ਗੁਰਨਾਮ ਉਰਫ ਗਾਮਾ ਜਿਹੜੇ ਹੈਗੇ ਨੇ ਇਹਨਾਂ ਇੱਕ ਨੁਸ਼ਹਿਰਾ ਖੁਰਦਾ ਹੈਗਾ ਤੇ ਦੂਸਰਾ ਜਿਹੜਾ ਹੈਗਾ ਸ਼ਿਵਾ ਮਜੀਠਾ ਰੋਡ ਦਾ ਹੈਗਾ ਇਹਨਾਂ ਬੰਦਿਆਂ ਨੂੰ ਜਿਹੜਾ ਅਸੀਂ ਗ੍ਰਿਫਤਾਰ ਕਰਕੇ ਇਹਨਾਂ ਵੱਲੋਂ ਜਿਹੜਾ ਘਟਾਉਣਾ ਫੋਨ ਸੀਗਾ ਆ ਸੌਰੀ ਖਡਾਉਣੇ ਪਿਸਟਲ ਦੇ ਨਾਲ ਇਹਨਾਂ ਨੇ ਜਿਹੜੀ ਵਾਰਦਾਤ ਕੀਤੀ ਸੀ ਇੱਕ ਬੰਦੇ ਤੋਂ ਜਿਹੜਾ ਮੋਬਾਈਲ ਖੋਇਆ ਸੀਗਾ ਉਹਦੇ ਜਿਹੜੀ ਐਕਟਿਵਾ ਵਰਤੀ ਗਈ ਸੀ ਗਿਆਨ ਕੋ ਉਹ ਜਿਹੜੀ ਆ ਬਰਾਮਦ ਕਰ ਲਈਆ ਔਰ ਇਹ ਬੜਾ ਸਸੰਸਨੀ ਕੇਸ ਸੀਗਾ ਕਿਉਂਕਿ ਇਹਦੇ ਵਿੱਚ ਜਿਹੜਾ ਪਿਸਟਲ ਦੇ ਨਾਲ ਦਿਖਾ ਕੇ ਉਹਨੂੰ ਜਿਹੜਾ ਸੀਗਾ ਉਹਦਾ ਮੋਬਾਈਲ ਖੋਇਆ ਗਿਆ ਸੀਗਾ ਸਾਡੇ ਸੀਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਇਮੀਡੀਏਟਲੀ ਜਿਹੜਾ ਹੈਗਾ ਕੇਸ ਨੂੰ ਸੰਜੀਦਗੀ ਨਾਲ ਲੈਂਦੇ ਹੋਏ ਸਾਡੇ ਐਸ ਐਚ ਓ ਸਾਦਰ ਨੇ ਜਿਹੜਾ ਹੈਗਾ ਇਹਨੂੰ 24 ਘੰਟਿਆਂ ਦੇ ਵਿੱਚ ਹੀ ਜਿਹੜਾ ਹੈਗਾ ਟ੍ਰੇਸ ਕਰ ਲਿਆ ਇਹਦੇ ਵਿੱਚ ਜਿਹੜੀ ਵਰਤਾ ਹੈਗਾ ਖਡਾਉਣਾ ਪਿਸਟੋਲ ਉਹ ਵੀ ਬਰਾਮਦ ਗੱਲ ਵਿਜੇਤਵਾਦ ਦਾ ਕੀਤੀ ਗਈ ਉਹ ਐਕਟਿਵ ਆ ਵੀ ਰਿਕਵਰ ਕਰ ਲਈ ਹੈ ਔਰ ਇਹ ਕੇਸ ਸਾਡਾ ਜਿਹੜਾ ਸੋਲਵ ਹੋ ਗਿਆ ਜੀ ਸਰ ਇਹਨਾਂ ਦੇ ਪਹਿਲਾਂ ਵੀ ਕੇਸ ਵਗੈਰਾ ਹੈਗਾ ਜਿਹੜੇ ਇਹਨਾਂ ਦੇ ਪਹਿਲਾਂ ਜਿਹੜੇ ਕੇਸ ਨਹੀਂ ਹਜੇ ਤੱਕ ਨਹੀਂ ਹੈਗੇ ਹੈਗੇ ਬਟ ਇਹਨਾਂ ਦੀ ਜਿਹੜੀ ਹੈ ਇਨਵੈਸਟੀਗੇਸ਼ਨ ਕੀਤੀ ਸਰ ਇਹਨਾਂ ਦੀ ਉਮਰ ਕਿੰਨੀ ਹੈ ਤੇ ਕੰਮ ਕੀ ਕਰਦੇ ਹੈ ਇਹਨਾਂ ਦੀ ਉਮਰ 30 ਤੋਂ 35 ਸਾਲ 30 ਤੋਂ 35 ਸਾਲ ਹੈਗੇ ਤੇ ਸਰ ਕੰਮ ਕੀ ਕਰਦੇ ਸੀ ਇਹਨਾਂ ਦਾ ਲੁੱਟਾ ਖੋਹਾਂ ਦਾ ਕੰਮ ਸੀ ਜਾਂ ਹੋਰ ਵੀ ਇਸ ਤੋਂ ਨਵਾਂ ਆਪਾਂ ਫਿਲਹਾਲ ਤੇ ਇਹੀ ਕਹਿ ਸਕਦੇ ਆਂ ਜੀ ਲੁੱਟਾ ਖੋਹਾਂ ਦਾ ਹੀ ਹੈਗਾ ਜਿਹੜਾ ਕ੍ਰਾਈਮਨਲ ਹੈਗਾ ਕ੍ਰਾਈਮਨਲ ਬੈਕਗ੍ਰਾਉਂਡ ਹੀ ਸੀ ਜੀ ਤੇ ਸਰ ਨਸ਼ਾ ਵਗੈਰਾ ਵੀ ਕਰਦੇ ਆ ਕੋਈ ਸ਼ਦ ਨਹੀਂ ਹਜੇ ਤੱਕ ਐਸੀ ਨਸ਼ੇ ਵਾਲੀ ਗੱਲ ਸਾਹਮਣੇ ਨਹੀਂ ਆਈ ਹੈ ਠੀਕ